ਅੱਜ ਨਾ ਮਿੱਤਰੋ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਫਾਰਮ ਟਰੈਕ ਸੱਠ ਤੇ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰਾਂ ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਠੀਕ ਠਾਕ, ਵਧੀਆ।
ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਦੋ ਨਗ ਵਿਖਾਉਣੇ ਅੱਜ।
ਹਾਂ, ਦੋ।
ਤੇ ਫਾਰਮ ਸੱਠ ਆ ਜਿਹੜਾ, ਇਹ ਮਾਡਲ ਕਿਹੜਾ? ਪੂਰਾ ਦੋ ਹਜ਼ਾਰ ਮਾਡਲ ਆ ਤੇ ਨੰਬਰ ਪੰਜਾਬ ਆ।
ਨੰਬਰ ਪੰਜਾਹ।
ਠੀਕ ਆ ਬਾਈ ਜੀ, ਪੰਜਾਬ ਦਾ ਨੰਬਰ ਆ ਤੇ ਟਾਇਰ ਤਾਂ ਬਾਈ ਹਜੇ ਨਵੇਂ ਹੀ ਆ ਹਨਾ?
ਨਵੇਂ ਚੜਾਏ ਆਪਾਂ ਤਾਂ ਜੀ।
ਤੇ ਬਾਈ ਟਾਇਰਾਂ ਦਾ ਬਿੱਲ ਮਿਲ ਜੂਗਾ?
ਹਾਂ ਹਾਂ, ਬਿੱਲ ਆਪਾਂ ਜਿਹੜਾ ਬੰਦਾ ਆਪਾਂ ਤੋਂ ਲਊਗਾ, ਆਪਾਂ ਉਹਦੇ ਨਾਂ ਤੇ ਕਟਵਾ ਦਾਂਗੇ।
ਠੀਕ ਆ, ਬਿੱਲ ਉਸ ਉਹ ਬੰਦੇ ਦੇ ਨਾਂ ਤੇ ਕੱਟਿਆ ਜਾਊਗਾ।
ਹਾਂ, ਆਪਾਂ ਉਹਦੇ ਨਾਂ ਤੇ, ਹਾਂ।
ਤੇ ਬਾਈ ਗੱਲ ਕਰੀਏ ਰੰਗ ਪੇਂਟ ਦੀ,
ਰੰਗ ਵੀਰੇ ਸਾਰਾ ਓਰੀਜਨਲ ਆ, ਠੀਕ ਆ।
ਆ ਜਿਵੇਂ ਬੱਗੋਂ ਨਿਕਲੀ ਵੀ ਆ ਹਨਾ?
ਆਹ ਸਾਰਾ ਓਰੀਜਨਲ ਆ, ਕੱਲੇ ਆ ਮਗਰਾੜ ਮੂਹਰਲੇ ਆਪਾਂ ਲਵਾਏ ਆ, ਇਹ ਰੰਗ ਆਪਾਂ ਕਰਾਏ ਆ ਕੱਲ।
ਠੀਕ ਆ, ਤੇ ਬਾਕੀ ਟਰੈਕਟਰ ਸਾਰਾ ਓਰੀਜਨਲ ਆ।
ਸਾਰਾ ਓਰੀਜਨਲ, ਆਪਾਂ ਦੇਣਦਾਰ ਆਂ ਜੇ ਕਿਤੇ ਕਲਮ ਵੀ ਹੋਈ ਹੋਵੇ।
ਠੀਕ ਆ, ਤੇ ਮੇਨ ਗੱਲ ਕਰੀਏ ਬਾਈ ਟਰੈਕਟਰ ਦੇ ਇੰਜਨ ਗੇਅਰ ਦੀ,
ਇੰਜਨ ਗੇਅਰ ਪੂਰਾ ਚੰਗਾ ਵੀਰੇ, ਭਾਵੇਂ ਵਾਹ ਕੇ ਲੈ ਕੇ ਜਾਣ ਆਪਣੇ ਕੋਲ, ਠੀਕ ਆ, ਤਸੱਲੀ ਆਪਣੀ।
ਠੀਕ ਆ, ਇੰਜਨ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਤਸੱਲੀ ਕਰਕੇ ਲੈ ਆਣ।
ਹਾਂ ਹਾਂ, ਡੰਡਾ ਫੱਟੀ ਬਸ ਤਿੰਨੇ ਚੀਜ਼ਾਂ ਆਪਣੀਆਂ ਪੂਰੀਆਂ, ਠੀਕ ਹੈ।
ਤੇ ਬਾਈ ਸਮਾਨ ਟਰੈਕਟਰ ਨਾਲ ਛਤਰੀ ਪੂਰਾ। ਠੀਕ ਆ ਬਾਈ, ਤਿੰਨੇ ਨਗ ਪੂਰੇ ਆ ਤੇ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਆ। ਤੇ ਬਾਈ ਕੀ ਡਿਮਾਂਡ ਰੱਖੀ ਆ? ਚੱਕੀ ਸ਼ੋ ਬਾਈ ਵਿਖਾਈਏ ਟਰੈਕਟਰ
ਡਿਮਾਂਡ ਹੈਗੀ ਆ ਵੀਰੇ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ, ਠੀਕ।
ਆ, ਪਲੇਟਾਂ ਪਲੂਟਾਂ ਨਾਲ ਦੀਆਂ।
ਸਾਰੀਆਂ ਰੀਜਨਲ ਆ ਵੀਰੇ, ਲੈ ਸਟਿੱਕਰ ਵੇਖ ਲੈ ਸਾਰੇ, ਠੀਕ ਆ ਵੀ।
ਹਾਂ, ਦੋ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ।
ਹਾਂ ਹਾਂ,
ਤੇ ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ, ਇਹ ਡਬਲ ਕਲੱਚ ਆ ਹਨਾ?
ਕਰ ਦਾਂਗੇ ਮਾਨਤਾਨ ਆਪਾਂ। ਹਾਂ, ਡਬਲ ਕਲੱਚ ਆ,
ਡਬਲ ਕਲੱਚ ਆ, ਦੋ ਲੱਖ ਵੀਹ ਹਜ਼ਾਰ ਡਿਮਾਂਡ ਆ। ਤੇ ਬਾਈ ਕੀ ਆਫਰ ਦੇਣੀ ਆਪਾਂ? ਲੈਣ ਦੇਣ ਵਾਲਾ ਰੇਟ ਹੀ ਦੱਸਣਾ।
ਪੂਰੇ ਦੋ ਦਾ ਦੇਵਾਂਗੇ ਵੀਰੇ।
ਵੀਹ ਹਜ਼ਾਰ ਦਾ ਮਾਨਤਾਨ ਨਾ।
ਹਾਂ ਵੀ ਕੋਈ ਬੰਦਾ ਆਪਦਾ ਆਊਗਾ, ਕੋਈ ਹੋਰ ਵੀ ਆਪਾਂ ਕਰ ਦਾਂਗੇ, ਠੀਕ ਆ।
ਠੀਕ ਆ, ਦੋ ਲੱਖ ਦਾ ਪੂਰਾ। ਠੀਕ ਆ, ਦੋ ਲੱਖ ਚੋਂ ਵੀ ਮਾੜਾ ਮੋਟਾ ਹੋ ਜਾਊਗਾ।
ਕਰ ਦਾਂਗੇ ਉੱਨੀ ਇੱਕੀ।
ਠੀਕ ਆ ਬਾਈ ਜੀ, ਤੇ ਇੰਜਨ ਗੇਅਰ ਦਾ ਵਾਹ ਕੇ ਲਿਆ ਓਏ।
ਹਾਂ, ਪੂਰੀ ਤਸੱਲੀ ਆਪਣੀ, ਠੀਕ ਆ।
ਤੇ ਇੱਧਰ ਆ ਗਿਆ ਬਾਈ ਜੀ ਅੱਠ ਸੌ ਪਚਵੰਜਾ, ਇਹ ਕਿਹੜਾ ਮਾਡਲ ਹੈ ਜੀ?
ਇਹ ਅੱਠ ਆ ਵੀਰੇ।
ਦੋ ਹਜ਼ਾਰ ਅੱਠ, ਇਹ ਵੀ ਨੰਬਰ ਪੰਜਾਬ ਆ।
ਹਾਂ, ਪੰਜਾਬ ਨੰਬਰ ਹੀ ਇਹ ਆ।
ਇਹਦੇ ਮੂਹਰਲੇ ਟਾਇਰ ਬਾਈ?
ਸੱਤ ਪੰਜਾਹ ਦੇ ਆ ਮੂਹਰਲੇ ਨਵੇਂ ਪਵਾਏ ਵੇ ਹਨਾ, ਤੇ ਮਗਰਲੇ ਵੀ ਗੁੱਡੀਅਰ ਦੇ ਆ, ਇਹ ਵੀ ਚੌਦਾਂ ਦੇ ਪਾਏ ਆਪਣੇ।
ਠੀਕ ਆ, ਠੀਕ ਆ, ਚੌਦਾਂ ਦੇ ਟਾਇਰਾਂ ਵਾਲਾ। ਤੇ ਰੰਗ ਪੇਂਟ ਬਾਈ?
ਇਹ ਵੀ ਸਾਰਾ ਰੀਜਨਲ ਆ ਵੀਰੇ।
ਨੰਬਰ ਇਹ ਵੀ ਪੰਜਾਬ ਆ ਤੇ ਸਾਰਾ ਓਰੀਜਨਲ ਆ।
ਹਾਂ, ਨੰਬਰ ਤੇ ਹਾਂ
ਇਹ ਵੀ ਇੰਜਨ ਗੇਅਰ ਦਾ ਪੂਰਾ ਹੀ ਚੰਗਾ।
ਪੂਰਾ ਚੰਗਾ, ਪੂਰਾ ਚੰਗਾ, ਭਾਵੇਂ ਵਾਲੇ ਦੋ ਦਿਨ ਆਪਣੇ ਕੋਲ।
ਠੀਕ ਆ ਬਾਈ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਆ।
ਇਹਦੇ ਬਾਕੀ ਡਿਸਟ੍ਰੀਬਿਊਟਰ ਵੀ ਆਪਣਾ ਲੱਗਾ ਹੋਇਆ ਵੀਰੇ, ਆਹ ਟਰਾਲੀ ਚੱਕਣ ਵਾਲਾ ਨਾ, ਇਹ ਸਪੈਸ਼ਲ ਵੱਖਰਾ ਲੱਗਾ ਹੋਇਆ ਇਹਦੇ
ਠੀਕ ਹੈ ਜੀ, ਹਾਂ ਹਾਂ ਬਾਈ, ਠੀਕ ਆ। ਪਲੇਟਫਾਰਮ ਪੂਰਾ ਚੰਗਾ ਟਰੈਕਟਰ ਦਾ। ਤੇ ਬਾਈ ਇਹਦੇ ਨਾਲ ਸਮਾਨ ਪੂਰਾ।
ਪੂਰਾ ਵੀਰੇ, ਡੈਕ ਲੱਗਾ ਹੋਇਆ, ਫੱਟੀ, ਡੰਡਾ, ਛਤਰੀ।
ਠੀਕ ਆ, ਡੰਡਾ ਫੱਟੀ ਛਤਰੀ ਪੂਰੇ ਆ ਨਾਗ।
ਹਾਂ ਹਾਂ, ਡੈਕ ਵੀ ਨਹੀਂ ਆਪਾਂ ਲਾਉਂਦੇ, ਆਹੀਂ ਜਾਊਗਾ।
ਠੀਕ ਆ ਵੀ ਜਿਵੇਂ ਵੀਡੀਓ 'ਚ ਆਪਾਂ ਵਿਖਾਤਾ ਆਈ ਮਿਲੂ ਸਮਾਨ।
ਹਾਂ, ਬਸ ਐਂ ਕੁਛ ਐਂ ਦੇ ਦੇਣਾ ਆਪਾਂ, ਠੀਕ ਹੈ।
ਠੀਕ ਹੈ ਜੀ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾ ਸਕਦੇ ਹੋ।
ਪੂਰਾ ਚੰਗਾ ਇਹ ਵੀ।
ਕਿਰਲੋਸਕਰ ਇੰਜਨ।
ਹਾਂ, ਕਲਾਸ ਕਰਦਾ ਇੰਜਨ ਇਹਦਾ।
ਠੀਕ ਆ ਬਾਈ ਜੀ, ਤੇ ਇਹਦੀ ਕੀ ਡਿਮਾਂਡ ਰੱਖੀ ਹੈ ਜੀ?
ਇਹਦੀ ਡਿਮਾਂਡ ਹੈਗੀ ਤਿੰਨ ਪੈਂਤੀ, ਠੀਕ, ਤਿੰਨ ਪੰਦਰਾਂ ਦਾ ਦੇਵਾਂਗੇ, ਠੀਕ ਹੈ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ ਜੀ? ਠੀਕ ਆ ਬਾਈ ਜੀ, ਤੇ ਇਹ ਦੋਵੇਂ ਟਰੈਕਟਰ ਬਾਕੀ ਮਾੜਾ ਮੋਟਾ ਹੋਰ ਕਰ ਦਿਓਗੇ?
ਰੋਡੇ ਪਿੰਡ ਇਹਦੇ ਚੋਂ ਕਰ ਦਾਂਗੇ ਕੋਈ ਮੁੰਨੀ ਇੱਕੀ ਦਾ, ਆਪਾਂ ਤੈਨੂੰ ਕਹੀ ਨਾ ਮਾਨਤਾ ਨਾ।
ਠੀਕ ਆ, ਤੇ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਇਹ ਰੋਡੇ ਪਿੰਡ ਆ ਜੀ, ਜ਼ਿਲ੍ਹਾ ਮੋਗਾ।
ਪਿੰਡ ਰੋਡੇ, ਜ਼ਿਲ੍ਹਾ ਮੋਗਾ। ਨੰਬਰ ਬੋਲ ਦੀ ਬਾਈ।
ਨੰਬਰ ਅਠਾਨਵੇਂ ਪੰਜ ਬਵੰਜਾ ਬਵੰਜਾ ਜ਼ੀਰੋ ਛੱਬੀ।
ਠੀਕ ਆ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਮਾਣ ਤਾਣ ਫੁੱਲ ਕਰਨਾ।
ਪੂਰੀ ਹਾਂ ਕਰ ਦਾਂਗੇ, ਕਰ ਦਾਂਗੇ।
ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।